ਵੈਸੇ ਤਾਂ ਕੈਬਨਿਟ ਮੰਤਰੀ ਨਵਜੋਤ ਸਿੱਧੂ Amritsar ਦੇ ਵਿਕਾਸ ਨੂੰ ਲੈ ਕੇ ਵੱਡੀਆਂ-ਵੱਡੀਆਂ ਗੱਲਾਂ ਕਰਦੇ ਨੇ, ਪਰ ਜਨਾਬ ਕੋਲ ਤਾਂ ਲੋਕਾਂ ਦੀ ਸਮੱਸਿਆਵਾਂ ਸੁਣਨ ਦਾ ਵੀ ਸਮਾਂ ਨਹੀਂ ਹੈ। ਜੀ ਹਾਂ, ਐਤਵਾਰ ਨੂੰ ਜਦੋਂ ਉਹਨਾਂ ਨੇ Amritsar ਦੇ ਇਸਲਾਮਾਬਾਦ 'ਚ ਕਰੀਬ 25 ਕਰੋੜ ਨਾਲ ਬਣਨ ਵਾਲੇ ਪੁਲ ਦਾ ਉਦਘਾਟਨ ਕੀਤਾ ਤਾਂ ਇੱਕ ਬਜ਼ੁਰਗ ਨੇ ਉਹਨਾਂ ਨੂੰ ਆਪਣੀ ਮੁਸ਼ਕਲ ਦੱਸਣੀ ਚਾਹੀ, ਪਰ ਸਿੱਧੂ ਆਏ ਤੇ ਉਦਘਾਟਨ ਕਰਕੇ ਚੱਲਦੇ ਬਣੇ। ਜਿਸ ਤੋਂ ਬਾਅਦ ਵਿਧਾਇਕ ਡਾਕਟਰ ਰਾਜਕੁਮਾਰ ਵੇਰਕਾ ਨੇ ਵਿਅਕਤੀ ਨੂੰ ਭਰੋਸਾ ਦਿਵਾਇਆ ਕਿ ਉਹਨਾਂ ਦਾ ਕੰਮ ਜਲਦੀ ਹੋ ਜਾਵੇਗਾ। ਪਰ ਜਦੋਂ ਸਾਡੀ ਟੀਮ ਨੇ ਉਸ ਜਗ੍ਹਾ ਦਾ ਦੌਰਾ ਕੀਤਾ ਤਾਂ ਤੁਸੀਂ ਖੁਦ ਵੇਖ ਲਵੋ ਕਿ ਇਸ ਜਗ੍ਹਾ ਦਾ ਕੀ ਹਾਲ ਹੈ। ਥਾਂ-ਥਾਂ ਤੇ ਕੂੜੇ ਦੇ ਢੇਰ ਲੱਗੇ ਨੇ। ਪਿਛਲੇ 6 ਮਹੀਨੇ ਤੋਂ ਇੰਦਰਪੁਰੀ ਇਲਾਕੇ ਦੇ ਲੋਕ ਸੀਵਰੇਜ ਦੀ ਸਮੱਸਿਆ ਨੂੰ ਲੈ ਕੇ ਬੇਹਾਲ ਨੇ, ਪਰ ਹਾਲੇ ਤੱਕ ਸਿਰਫ ਭਰੋਸਾ ਹੀ ਮਿਲਿਆ, ਸਮੱਸਿਆ ਦਾ ਹੱਲ ਨਹੀਂ।
ਵੇਖੋ ਕਿੱਦਾਂ ਸੀਵਰ ਪਾਣੀ ਭਰੇ ਪਏ ਆ। ਸਾਡੇ ਕੰਧਾਂ ਨੂੰ ਪਾਣੀ ਲੱਗਣ ਡਿਆ, ਗਲੀ 'ਚ ਡਿੱਗਣ ਦਾ ਸਾਨੂੰ ਖਤਰਾ ਵਾ ਵੀ ਬਹੁਤ ਸਾਡੀ ਮੰਦੀ ਹਾਲ ਹੈ ਗਲੀ ਦੇ ਵਿੱਚ। ਸੀਵਰ ਸਾਡਾ ਭਰਿਆ ਵਾ, ਲੋਕੀ ਕਹਿੰਦੇ ਆ ਲੰਘਦੇ ਆਉਂਦੇ ਵੀ ਵਿਚਾਰੇ ਡਿੱਗ ਪੈਂਦੇ ਆ। ਸਾਨੂੰ ਬਹੁਤ ਵੀ ਕਈਆਂ ਤੇ ਵੀ ਤਰਸ ਆ ਜਾਂਦਾ ਵਾ। ਵੇਖੋ ਇੱਦਾਂ ਹੀ ਰਹਿੰਦਾ ਵਾ, ਛੇ ਜੋ ਦੇ ਸੀਵਰ ਬਣੇ ਆ ਨਾ, ਇਹ ਭਰੇ ਹੀ ਰਹਿੰਦੇ ਜੋ।
ਮੈਨੂੰ 6 ਮਹੀਨੇ ਹੋ ਗਏ ਨੇ, ਇਹ ਇਲਾਕੇ ਦੀ ਇੰਦਰਪੁਰੀ ਦੀ ਸੜਕ ਬਿਲਕੁਲ ਸਾਫ਼ ਨਹੀਂ ਹੋ ਰਹੀ। ਨਾ ਸੁਣਦਾ ਕੋਈ ਇੱਥੇ ਆ ਤੇ ਨਾ ਕੋਈ ਬੰਦਾ ਆਂਦਾ, ਨਾ ਕੋਈ ਬੋਕਰ ਮਾਰਦਾ। ਇੰਨਾ ਗੰਦ ਪਿਆ ਆ, ਲੋਕਾਂ ਨੂੰ ਘਰੋਂ ਆਉਣੋਂ ਬਾਹਰ ਬੜਾ ਮੁਸ਼ਕਲ ਹੋ ਰਹੀ ਆ। ਮੈਂ ਡਾਕਟਰ ਰਾਜਕੁਮਾਰ ਨੂੰ ਮਿਲਿਆ ਸੀ ਵੀ ਤੇਰਾ ਜਲਦੀ ਕੰਮ ਹੋਏਗਾ, ਫਿਰ ਵੀ ਨਹੀਂ ਕੰਮ ਹੋਇਆ। ਇਹ ਪ੍ਰਸ਼ਨ ਕਹਿੰਦੇ ਆ ਵੀ ਫਟਾਫਟ ਕੰਮ ਹੋਣਾ ਚਾਹੀਦਾ, ਗੰਦਗੀ ਦਾ ਕੰਮ ਖਤਮ ਹੋਣਾ ਚਾਹੀਦਾ। ਰਾਜਕੁਮਾਰ ਮਿਲਿਆ ਦੇ ਗਾਂਧੀ ਵੀ ਇੱਥੇ ਆਏ ਸੀ ਤੇ ਮੇਅਰ ਤੇ ਸੀ, ਉਹ ਕਹਿੰਦੇ ਨੇ ਮੇਅਰ ਵੀ ਇੱਥੇ ਆਇਆ ਸੀ, ਉਹਨਾਂ ਮੌਕਾ ਦਿਖਾਇਆ ਸੀ ਸਾਰਾ ਹੀ। ਉਹ ਕਹਿੰਦਾ ਤੇਰਾ ਕੰਮ ਜਲਦੀ ਹੋ ਜਾਏਗਾ, ਅੱਜ ਤੱਕ ਕੰਮ ਨਹੀਂ ਹੋਇਆ।
ਹੁਣ ਲੋਕ ਸਭਾ ਚੋਣਾਂ ਨੇੜੇ ਨੇ ਤੇ ਆਪਣੇ ਸ਼ਾਇਰਾਨਾ ਅੰਦਾਜ਼ ਨਾਲ ਲੋਕਾਂ ਨਾਲ ਵੱਡੇ ਵੱਡੇ ਵਾਅਦੇ ਕਰਨ ਵਾਲੇ ਸਿੱਧੂ ਲਈ ਉਹਨਾਂ ਦੇ ਇਸ ਰੁੱਖੇ ਵਿਵਹਾਰ ਕਰਕੇ ਮੁਸ਼ਕਲਾਂ ਖੜੀਆਂ ਹੋ ਸਕਦੀਆਂ ਨੇ। Amritsar ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।